ਸਾਡੇ ਰਾਣਾ ਬਾਬਾ ਜੀ ਤੇ ਸੁੱਚਾ ਪਹਿਲਵਾਨ ਜੀ ਉੱਚਾ ਪਿੰਡ, ਉਹ ਮੁਨਸਬ ਦੀ ਸੇਵਾ ਨਿਭਾ ਰਹੇ ਨੇ। ਦੇਖੋ ਕਿਹੜਾ ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਆ। ਬੱਲੇ ਬੱਲੇ ਬੱਲੇ, ਕਹਿੰਦਾ ਤਾਕਤ ਵੀ ਹੈ, ਤਾਕਤ ਵੀ ਹੈ, ਫਖਰ ਵੀ ਆਪਣੀ ਮਿਹਨਤ ਪਰ, ਪਰ ਮੈਦਾਨੇ ਜੰਗ ਮੇਂ ਕੁਛ ਮੁਕੱਦਰ ਕੀ ਬਾਤ ਵੀ ਹੋਤੀ ਹੈ, ਮੈਦਾਨੇ ਜੰਗ ਮੇਂ ਕੁਛ ਮੁਕੱਦਰ ਕੀ ਬਾਤ ਵੀ ਹੋਤੀ ਹੈ।
ਵਾਹ ਜੀ, ਬੱਲੇ ਬੱਲੇ ਹੋ ਗਏ।
ਬੱਲੇ ਬੱਲੇ,
ਵਾਹ ਜੀ ਵਾਹ। ਇੱਕ ਦੂਜੇ ਤੋਂ ਚੜ੍ਹ ਕੇ ਗੱਭਰੂ ਕਰਨ ਫੈਸਲਾ ਅੜ ਕੇ ਗੱਭਰੂ, ਹੱਥ ਸਿਰ ਤੇ ਬਾਬੇ ਦੀਆਂ ਮਿਹਰਾਂ ਦਾ, ਮਿੱਤਰਾ ਇਲਾਕਾ ਸ਼ੇਰਾਂ ਦਾ, ਮਿੱਤਰਾ ਇਲਾਕਾ ਸ਼ੇਰਾਂ ਦਾ।
ਠੀਕ ਹੈ ਜੀ,
ਤੂੰ ਬੱਬਰ ਸ਼ੇਰਾਂ ਦਾ ਯੋਧਾ ਹੈ, ਖਾੜੇ ਵੱਡੇ ਮੱਲ ਵੀ ਵੱਡੇ, ਚੋਟੀ ਦੇ ਮੱਲ ਇਸ ਟਾਈਮ ਮੈਦਾਨ ਦੇ ਵਿੱਚ ਘੁਲਦੇ ਹੋਏ।
ਵਾਹ ਵਾਹ
ਵੇਖਣ ਵਾਲੀ ਕੁਸ਼ਤੀ, ਪਟਕੇ ਦੀ ਕੁਸ਼ਤੀ, ਝੰਡੀ ਦੀ ਕੁਸ਼ਤੀ। ਆਓ ਲੈਂਦੇ ਇਸ ਕੁਸ਼ਤੀ ਦਾ ਨਜ਼ਾਰਾ ਕਿ ਮਿਟਾ ਦੇ ਆਪਣੀ ਹਸਤੀ ਕੋ ਅਗਰ ਕੁਛ ਮਰਤਬਾ ਚਾਹੇ, ਦਾਣਾ ਖਾਕ ਮੇਂ ਮਿਲਕਰ ਗੁਲੇ ਗੁਲਜ਼ਾਰ ਹੋਤਾ ਹੈ।
ਵਾਹ, ਗੁਲਜ਼ਾਰ ਹੋਤਾ ਹੈ ਸਰ।
ਤੇ ਇਤਿਹਾਸ ਹਮੇਸ਼ਾ ਉਹਨਾਂ ਦਾ ਜ਼ਿਕਰ ਜ਼ਰੂਰ ਕਰਦਾ ਜਿਹੜੇ ਅੱਜ ਇਸ ਮੌਕੇ ਤੇ ਸਿਦਕ ਦੇ ਨਾਲ ਕਿਸੇ ਨਾ ਕਿਸੇ ਖੇਤਰ ਦੇ ਵਿੱਚ, ਕਿਸੇ ਵੀ ਫੀਲਡ ਦੇ ਵਿੱਚ ਮੱਲਾਂ ਮਾਰਦੇ ਨੇ। ਸਾਡੇ ਅੱਜ ਨੇ ਹੀ ਕੱਲ੍ਹ ਦਾ ਇਤਿਹਾਸ ਬਣਨਾ ਹੈ, ਅਸੀਂ ਕਿੱਥੇ ਖਲੋਣਾ ਹੈ, ਕੋਈ ਤਾਂ ਫੈਸਲਾ ਕਰੀਏ। ਨਰੋਈ ਸੋਚ ਦੀ ਲਾਟ ਲੈ ਮੰਜ਼ਿਲ ਨੂੰ ਤੁਰਦੇ ਨੇ, ਉਹਨਾਂ ਲਈ ਫਰਕ ਨਹੀਂ ਪੈਂਦਾ ਕਦੇ ਤਖਤਾਂ ਤੇ ਤਾਜਾਂ ਦਾ।
ਓਹੋ
ਇਹ ਉਹ ਮੱਲ ਨੇ ਨਾਜਰ ਪਹਿਲਵਾਨ ਜੀ ਜਿਹੜੇ ਕਹਿੰਦੇ ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਜੁਗਾਂ ਤੋਂ ਕਾਫਲੇ ਆਉਂਦੇ ਇਸੇ ਸੱਚ ਦੇ ਗਵਾਹ ਬਣਦੇ।
ਹਾਂਜੀ, ਓਏ ਹੋਏ ਓਏ ਹੋਏ
ਜੋ ਲੋ ਮੱਥੇ 'ਚ ਫੁੱਟਦੀ ਹੈ ਉਹ ਅਸਲੀ ਤਾਜ ਹੁੰਦੀ ਹੈ, ਕਿਉਂਕਿ ਤਵੀ ਦੇ ਤਖਤ ਤੇ ਬਹਿ ਕੇ ਹੀ ਸੱਚੇ ਬਾਦਸ਼ਾਹ ਬਣਦੇ।
ਓਏ ਹੋਏ, ਬੱਲੇ, ਓਏ ਹੋਏ ਓਏ ਹੋਏ, ਆ ਬੜੀ ਪਕੜ ਵੱਜੀ ਆ ਪਹਿਲਵਾਨਾਂ ਦੀ।
ਬਹਿ ਜਾ ਬਹਿ ਜਾ ਹੋ ਗਈ,
ਓਏ ਹੋਏ ਹੋਏ ਹੋਏ।
ਬਹਿ ਜਾ ਬਹਿ ਜਾ ਕਰਾਤੀ, ਬਹਿ ਜਾ ਬਹਿ ਜਾ।
ਹਾਂਜੀ, ਲਓ ਜੀ, ਕੁਸ਼ਤੀ ਦੇ ਵਿੱਚੋਂ ਜੱਸਾ ਪਹਿਲਵਾਨ ਜੀ ਪੱਟੀ, ਜ਼ੋਰਦਾਰ ਤਾੜੀ ਮਾਰੋ, ਪਕੜ ਬੜੀ ਵੱਜੀ ਹੈ ਜੀ।
ਵਾਹ।
ਦੋਨੇ ਪਹਿਲਵਾਨਾਂ ਨੇ ਕੁਸ਼ਤੀ ਬੜੀ ਸ਼ਾਨਦਾਰ ਦਿਖਾਈ ਹੈ, ਪਰ ਜੱਸਾ ਪਹਿਲਵਾਨ ਜੀ ਪੱਟੀ ਇਹ ਕੁਸ਼ਤੀ ਤੋਂ ਜਿੱਤ ਪ੍ਰਾਪਤ ਕਰ ਗਏ ਨੇ।